ਬੀਤੀ ਦੇਰ ਸ਼ਾਮ ਪੰਜਾਬ ਭਰ ਦੇ ਨਾਲ-ਨਾਲ ਫਗਵਾੜਾ ਵਿਖੇ ਆਈ ਤੇਜ਼ ਹਨੇਰੀ ਕਾਰਨ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ, ਉੱਥੇ ਹੀ ਇਹ ਤੇਜ਼ ਹਨੇਰੀ ਲੋਕਾਂ ਲਈ ਮੁਸੀਬਤ ਬਣ ਕੇ ਵੀ ਸਾਹਮਣੇ ਆਈ ਹੈ। ਜਿਸ ਦੀ ਤਾਜ਼ਾ ਮਿਸਾਲ ਦੇਖਣ ਨੂੰ ਮਿਲੀ ਹੈ ਫਗਵਾੜਾ ਦੇ ਗੁਰੂ ਤੇਗ ਬਹਾਦਰ ਨਗਰ ਟਿੱਬੀ ਵਿਖੇ, ਜਿੱਥੇ ਕਿ ਦੋ ਮਕਾਨਾਂ ਦੀ ਕੰਧ ਅਤੇ ਛੱਤ ਇਸ ਹਨੇਰੀ ਨਾਲ ਡਿੱਗ ਪਈਆਂ। ਇੱਥੇ ਦੱਸ ਦਈਏ ਕਿ ਕੰਧ ਅਤੇ ਛੱਤ ਡਿੱਗਣ ਨਾਲ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾਅ ਹੋ ਗਿਆ, ਪਰ ਉੱਥੇ ਹੀ ਪੀੜਤ ਪਰਿਵਾਰਾਂ ਨੇ ਮਾਲੀ ਨੁਕਸਾਨ ਹੋਣ ਦਾ ਵੀ ਜ਼ਿਕਰ ਕੀਤਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਮਕਾਨ ਦੇ ਮਾਲਕ ਸੰਜੇ ਕੁਮਾਰ ਨੇ ਦੱਸਿਆ ਕਿ ਉਹ ਜਦੋਂ ਕੋਠੇ ਤੋਂ ਕੱਪੜੇ ਉਤਾਰਨ ਗਿਆ ਤਾਂ ਉਹਨਾਂ ਦੇ ਮਕਾਨ ਦੀ ਕੰਧ ਦੂਸਰੇ ਗੁਆਂਢੀਆਂ ਦੀ ਛੱਤ ਤੇ ਡਿੱਗ ਪਈ, ਜਿਸ ਨਾਲ ਉਹਨਾਂ ਦੀ ਛੱਤ ਵੀ ਡਿੱਗ ਪਈ। ਜਦਕਿ ਦੂਸਰੇ ਪਾਸੇ ਮਕਾਨ ਦੀ ਪੀੜਤ ਮਹਿਲਾ ਭੋਲੀ ਨੇ ਦੱਸਿਆ ਕਿ ਇਸ ਕੰਧ ਦੇ ਡਿੱਗਣ ਨਾਲ ਉਹਨਾਂ ਦਾ ਭਾਰੀ ਨੁਕਸਾਨ ਹੋ ਗਿਆ, ਜਦਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
संजय कुमार जी।
ਹਾਂਜੀ ਸੰਜੇ ਕੁਮਾਰ ਜੀ, ਕੀ ਮਾਮਲਾ ਕੀ ਅੱਜ ਜਿਹੜਾ ਟਿੱਬੀ?
ਮਾਮਲਾ ਇਹ ਹੈ ਕਿ ਉੱਪਰ ਅਸੀਂ ਕੱਪੜੇ ਲੈ ਉਤਾਰਨ ਗਏ, ਬਿਜਲੀ ਕੜਕੀ, दीवार गिर गया तो।
ਹੂੰ ਦੀਵਾਰ ਡਿੱਗ ਪਈ?
हाँ जी, हाँ जी।
ਹਾਂ।
ये साइड वाले का नुकसान हो गया, ਸਾਡਾ भी नुकसान हो गया, उधर भी ड- डिग गया ईंटें, वो ਅਸੀਂ बच गए, भाग के उधर उस साइड में गए।
ਹਾਂਜੀ। ਬੰਦੇ ਸਭ ਠੀਕ ਠਾਕ ਆ?
हाँ जी, बचे, बड़े कृपा जी।
ਸੱਟ ਚੋਟ ਤਾਂ ਨਹੀਂ ਲੱਗੀ ਕਿਸੇ ਦੇ?
नहीं नहीं, चोट लगी, ਮੈਨੂੰ लगी, ऊपर ऊपर से गिर गया।
ਉੱਪਰ ਸੇ?
हाँ जी, हाँ जी।
ਤੇ ਜ਼ਿਆਦਾ ਤਾਂ ਨਹੀਂ ਲੱਗੀ ਸੱਟ?
नहीं, ज़्यादा नहीं लगे, मैं पानी वानी पिया, दवाई लाया अभी।
ਕਿੰਨਾ ਕੁ ਨੁਕਸਾਨ ਹੋ ਗਿਆ?
नुकसान है अब इनका अ, इनका तो ज़्यादा ही नुकसान है, मान लो कंध टूट गया है, दीवार टूट गया है।
ਹੂੰ
मेरा तो चलो जोड़ाई वड़ाई का तो ਅਸੀਂ ਕਰ ਲਵਾਂਗੇ।
ਤੁਸੀਂ ਕਿੱਥੇ ਰਹਿੰਦੇ ਆਪਾਂ?
टी वी मान लीजिए।
ਉੱਪਰੋਂ ਡਿੱਗੇ ਤੁਸੀਂ?
हाँ जी, ऊपर से डिगे, उधर भी डिगा है, शीशे उसे सब नुकसान हो गया, तो इधर भी एक बार बिजली गिरा है, शुक्र है कि हम लोग बचा हो गए बहुत।
ਹਾਂ, ਕੀ ਮਾਮਲਾ ਕੀ ਹੈ ਜਿਹੜਾ?
ਇਹਨਾਂ ਦੀ ਛੱਤ ਡਿੱਗਣ ਨਾਲ ਮੇਰੀ ਵੀ ਛੱਤ ਡਿੱਗ ਪਈ ਆ।
ਕਿਹਨਾਂ ਦੀ ਛੱਤ ਦੀ ਹੈ?
ਹੈਂ, ਨਾਲ ਦੇ ਸੰਜੇ ਹੋਣਾ ਕੀ।
ਹਾਂਜੀ।
ਸੰਜੇ ਕੀ।
ਅੱਛਾ ਜੀ।
ਉਹਦੇ ਨਾਲ ਡਿੱਗਿਆ ਤੇ ਸਾਡੀ ਵੀ ਛੱਤ ਡਿੱਗ ਪਈ ਆ।
ਛੱਤ ਕਿੱਦਾਂ ਡਿੱਗ ਪਈ ਹੈ?
ਹਨੇਰੀ ਨਾਲ ਹੀ ਆਈ ਆ ਹੁਣ ਸਾਨੂੰ।
ਅੱਛਾ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਸਾਰੇ।
ਹਾਂਜੀ ਹਾਂਜੀ।
ਸਾ- ਸਾਰੇ ਤੁਹਾਡੇ ਸਾਹਮਣੇ ਹੀ ਆ ਨੁਕਸਾਨ।
ਹਾਂਜੀ।
ਹਾਂ ਹਾਂ।
ਇਹ ਉੱਪਰੋਂ ਡਿੱਗੀ ਆ?
ਹਾਂਜੀ ਹਾਂਜੀ, ਉੱਪਰੋਂ ਹੀ ਆਈ ਆ ਇਹਨਾਂ ਦੀ। ਅਜੇ ਮੇਰੀ ਕੁੜੀ ਕਹਿੰਦੀ ਨਹਾਉਣ ਆਇਆ, ਉਹਨੂੰ ਮੈਂ ਬਚਾਇਆ, ਮੈਂ ਕਿਹਾ ਅੰਦਰ ਹੀ ਬਹਿ ਜਾ ਭੈਣਾ, ਕੋਈ ਛੱਟੇ ਨਾ ਪਵੇ ਮੇਰੇ।
ਹੂੰ ਹਾਂਜੀ।
ਹਜੇ ਮੂੰਹੋਂ ਸੱਚ ਆਵਾਜ਼ ਨਿਕਲੀ ਆ, ਉਹੀ ਅੰਦਰ ਡਰਾਮਾ ਡਰਾਮਾ ਹੋ ਗਈ।
ਕਿਹੜੇ ਕਿਹੜਾ ਮਹੱਲਾ ਪੈਂਦਾ ਜੀ?
ਟਿੱਬੀ ਆ, ਗੁਰੂ ਤੇਗ ਬਹਾਦਰ ਟਿੱਬੀ।
ਅੱਛਾ ਜੀ। ਤੇ ਕਿਸੇ ਸੱਟ ਚੋਟ ਤਾਂ ਨਹੀਂ ਲੱਗੀ ਮਾਤਾ ਜੀ?
ਹਾਂਜੀ। ਨਹੀਂ ਨਹੀਂ ਲੱਗੀ ਨਹੀਂ, ਬਚਾਅ ਹੀ ਹੋ ਗਿਆ। ਮੇਰੇ ਮਾੜ ਕੇ ਲੱਗੀ ਆ, ਹੋਰ ਕਿਤੇ ਨਹੀਂ ਕਿਸੇ ਲੱਗੀ।
ਉਧਰ ਮੁਹੱਲੇ ਦੇ ਰਹਿਣ ਵਾਲੇ ਰਾਜਕੁਮਾਰ ਨੇ ਦੱਸਿਆ ਕਿ ਹਨੇਰੀ ਨਾਲ ਇਨ੍ਹਾਂ ਪਰਿਵਾਰਾਂ ਦਾ ਤਕਰੀਬਨ ਇੱਕ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਉਨ੍ਹਾਂ ਸਰਕਾਰ ਪਾਸੋਂ ਮੰਗ ਕੀਤੀ ਹੈ ਕਿ ਇਨ੍ਹਾਂ ਪਰਿਵਾਰਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਭਾਈ, ਮੇਰਾ ਨਾਮ ਰਾਜ ਕੁਮਾਰ ਹੈ ਜੀ।
ਹਾਂਜੀ, ਕਿਹੜੇ ਮਹੱਲੇ ਤੋਂ ਆ?
ਭਾਜੀ, ਗੁਰੂ ਤੇਗ ਗੁਰੂ ਤੇਗ ਬਹਾਦਰ ਨਗਰ ਟਿੱਬੀ ਭਾਜੀ।
ਹਾਂ, ਕੀ ਮਾਮਲਾ ਕੀ ਹੈ ਜਿਹੜਾ?
ਭਾਜੀ, ਮਾਮਲਾ ਹੈ ਕਿ ਅਚਾਨਕ ਭਾਜੀ ਹਨੇਰੀ ਆਈ ਹੈ, ਆਪਣੇ ਤੂਫਾਨ ਆਇਆ ਤਾਂ ਅਚਾਨਕ ਇਹਨਾਂ ਦੀ ਕੰਧ ਡਿੱਗ ਗਈ ਹੈ ਗੁਆਂਢੀਆਂ ਦੀ।
ਹੂੰ ਹੂੰ
ਤਾਂ ਇਹਨਾਂ ਦਾ ਬਹੁਤ ਭਾਜੀ ਬਹੁਤ ਨੁਕਸਾਨ ਹੋ ਗਿਆ। ਤਾਂ ਇਹ ਗਰੀਬ ਭਾਜੀ ਗਰੀਬ ਬੰਦੇ ਆ, ਭਾਈ ਸਰਕਾਰ ਤੋਂ ਭਾਈ ਇਹ ਮੰਗ ਕਰਦੇ ਆ, ਇਹਨਾਂ ਦਾ ਨੁਕਸਾਨ ਭਰਾਈ ਜਾਵੇ ਭਾਈ। ਘੱਟ ਤੋਂ ਘੱਟ ਇਹਨਾਂ ਦਾ ਇੱਕ ਲੱਖ ਦਾ ਭਾਜੀ ਨੁਕਸਾਨ ਹੋ ਗਿਆ।
ਅੱਛਾ ਜੀ।
ਹਾਂਜੀ ਹਾਂਜੀ ਭਾਈ, ਅੱਗੇ ਵੀ ਉਹਨਾਂ ਨੇ ਕਿਹਾ ਸੀ, ਇਹਨਾਂ ਨੇ ਕੰਧ ਅੱਗੇ ਵੀ ਇਹਨਾਂ ਦੀ ਕੰਧ ਵਿੰਗੀ ਸੀ ਇਹਨਾਂ ਨੇ।
ਇਹ ਕੰਧ ਹੈ ਕਿਹਨਾਂ ਦੀ ਹੈ ਜੀ?
ਭਾਜੀ ਨਾਲ ਦੇ ਗੁਆਂਢੀਆਂ ਦੀ, ਸੰਜੇ।
ਕੀ ਨਾਮ ਵਗੈਰਾ ਉਹਨਾਂ ਦਾ?
ਭਾਈ ਸੰਜੇ ਉਹਨਾਂ ਦਾ ਨਾਮ ਜੀ।
ਹੈਂਜੀ?
ਸੰਜੇ ਆ ਭਾਜੀ।
ਅੱਛਾ ਜੀ।
ਹਾਂਜੀ ਹਾਂਜੀ ਭਾਈ ਭਾਈ ਸਰਕਾਰ ਤੋਂ ਇਹ ਮੰਗ ਕਰਦੇ ਆ ਜੀ, ਜਾਂ ਤਾਂ ਇਹਨਾਂ ਨੂੰ ਇਨਸਾਫ ਚਾਹੀਦਾ ਵਾ, ਕਿਉਂਕਿ ਇਹਨਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਾਈ ਦਿੱਤੀ ਜਾਵੇ ਭਾਈ। ਭਾਈ ਘੱਟ ਤੋਂ ਘੱਟ ਇੱਕ ਭਾਈ ਇੱਕ ਲੱਖ ਦਾ ਨੁਕਸਾਨ ਹੋ ਗਿਆ ਜੀ, ਇੱਕ ਲੱਖ ਦਾ ਨੁਕਸਾਨ ਹੋ ਗਿਆ ਘੱਟੋ ਘੱਟ।